ਡਿਵੀਜ਼ਨ ਦੀ ਪੁਲਿਸ ਨੂੰ ਉਸ ਸਮੇਂ ਵੱਡੀ ਕਾਮਯਾਬੀ ਹਾਸਲ ਹੋਈ ਜਦੋਂ ਇੱਕ ਹੋਟਲ ਵਿੱਚ ਰੇਟਕਾਰ ਦੇਵਪਾਰ ਦਾ ਤੰਦਾ ਕਰਨ ਵਾਲੇ 7 ਲੜਕੀਆਂ ਅਤੇ 5 ਨੌਜਵਾਨਾਂ ਨੂੰ ਕਾਬੂ ਕੀਤਾ ਗਿਆ ਐਸ ਮੌਕੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਏਸੀਪੀ ਪ੍ਰਵੇਸ਼ ਚੋਪੜਾ ਨੇ ਦੱਸਿਆ ਕਿ ਇਹਨਾਂ ਪਾਸੋਂ 25000 ਦੇ ਕਰੀਬ ਨਕਦੀ ਵੀ ਬਰਾਮਦ ਕੀਤੀ ਗਈ ਹੈ ਉਹਨਾਂ ਨੇ ਕਿਹਾ ਕਿ ਰਿਮਾਂਡ ਦੌਰਾਨ ਹੋਰ ਵੀ ਖੁਲਾਸੇ ਹੋਣ ਦੀ ਸੰਭਾਵਨਾ ਹੈ ਇਸ ਇਲਾਕੇ ਦੇ ਵਿੱਚ ਸਾਨੂੰ ਪਿਛਲੇ ਦਿਨਾਂ ਤੋਂ ਖਬਰ ਮਿਲ ਰਹੀ ਸੀ ਕੁਝ ਅਸਮਾਜਿਕ ਤੱਤ ਰ ਜਿਹੜੇ ਕਿ ਚੱਕਲਾ ਚਲਾਉਂਦਾ ਕੰਮ ਕਰਦੇ ਨੇ ਕੋਈ ਹੋਸਟਲ ਲੈ ਕੇ ਕੋਈ ਦੂਜਾ 6 ਕਮਰਾ ਨੂੰ ਹੋਮਸਟੇ ਬਣਾ ਕੇ ਉਹਦੇ ਵਿੱਚ ਚੱਕਲਾ ਚਲਾਉਂਦੇ ਨੇ ਇਸ ਬੰਦ ਵਿੱਚ ਸਾਡੇ ਐਸਚਓ ਸੀਟੀਜਨ ਮਿਸਟਰ ਨੀਰਜ ਕੁਮਾਰ ਉਹਨਾਂ ਨੇ ਬੜੀ ਮਿਹਨਤ ਨਾਲ ਕੰਮ ਕੀਤਾ ਤੇ ਇੱਥੇ ਪੇਟੇਵਾਲ ਬਾਜ਼ਾਰ ਦੇ ਵਿੱਚ ਦੀਪ ਹੋਮਸਟੇ ਨਾ ਦਾ ਮਾਡਰਨ ਟਾਈਪ ਚੱਲਦਾ ਹੈ 6 ਕਮਰਾ ਦਾ ਤੇ ਉੱਥੇ ਰੇਡ ਕੀਤਾ ਇੰਸਪੈਕਟਰ ਸਾਹਿਬ ਨੇ ਖੁਦ ਉੱਥੋਂ ਸਾਨੂੰ 6 ਲੜਕੀਆਂ ਦੋ ਲੜਕੇ ਜਿਹੜੇ ਕਸਮਰ ਸੀਗੇ ਉਹਨਾਂ ਦੇ ਇਸ ਤੋਂ ਇਲਾਵਾ ਇੱਕ ਜਿਹੜਾ ਲੀਸ ਤੇ ਲਿਆ ਸੀ ਇਹ ਮੋਟਰਲ ਟੈਕ ਪਲੱਸ ਦਾ ਮੈਨੇਜਰ ਇੱਕ ਉਹਨੂੰ ਗ੍ਰਿਫਤਾਰ ਕੀਤਾ ਜੋ ਇਹਨਾਂ ਦੋਸ਼ੀਆਂ ਨੂੰ ਰੰਗੇ ਹੱਥੋਂ ਗ੍ਰਿਫਤਾਰ ਕੀਤਾ ਜਿੱਥੇ ਯੂਜ਼ਡ ਕੰਡਮ ਔਰ ਅਨਯੂਜ਼ਡ ਭਾਰੀ ਮਾਤਰਾ ਚ ਪੈਗ ਕਾਊਂਟਰਸ ਪਲੇਸ ਹਨ ਕੁਝ ਪੈਸੇ ਜਿਹੜੇ ਕਸਮਰ ਨੂੰ ਭੁਗਤਾਂ ਆ ਕੇ ਇਹਨਾਂ ਨੇ ਲੜਕੀਆਂ ਨੇ ਲੈ ਸੀਗੇ ਅੱਛੀਆਂ ਲੈ ਸੀਗੇ ਉਹ तकरीबन 25000 ਦੇ ਕਰੀਬ ਹੈ